ਖੰਨਾ ਦੇ ਪਿੰਡ Majri Rasoolra ਦੇ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ ਜਦੋਂ ਖਬਰ ਆਈ ਕਿ ਪੈਂਤੀ ਸਾਲਾ ਨੌਜਵਾਨ ਨਵਜੋਤ ਸਿੰਘ ਔਜਲਾ ਦੀ ਦੁਬਈ 'ਚ ਮੌਤ ਹੋ ਗਈ ਹੈ। ਨਵਜੋਤ ਪਰਿਵਾਰ ਦਾ ਇਕੱਲਾ ਪੁੱਤਰ ਸੀ। ਇਹ ਖਬਰ ਸੁਣਦੇ ਹੀ ਪਿੰਡ 'ਚ ਮਾਤਮ ਛਾ ਗਿਆ ਤੇ ਹਰ ਕਿਸੇ ਦੀਆਂ ਅੱਖਾਂ ਭਰ ਆਈਆਂ। ਪਿੰਡ ਵਾਸੀਆਂ ਨੇ ਦੱਸਿਆ ਕਿ ਨਵਜੋਤ ਲਗਭਗ ਚਾਰ ਸਾਲ ਪਹਿਲਾਂ ਪਰਿਵਾਰ ਦੀ ਹਾਲਤ ਸੁਧਾਰਨ ਦੇ ਲਈ ਦੁਬਈ ਗਿਆ ਸੀ। ਉਹ ਕਦੇ ਕਦਾਈ ਘਰ ਆਉਂਦਾ ਸੀ, ਪਰ ਇਸ ਵਾਰ ਉਹ ਦੋ ਮਹੀਨੇ ਪਹਿਲਾਂ ਗਿਆ ਸੀ ਤੇ ਅਠਾਈ ਅਕਤੂਬਰ ਨੂੰ ਵਾਪਸ ਆਉਣਾ ਸੀ। ਪਰਿਵਾਰ ਦੇ ਅਨੁਸਾਰ ਜ਼ਮੀਨ ਘੱਟ ਹੋਣ ਕਰਕੇ ਨਵਜੋਤ ਹੀ ਪਰਿਵਾਰ ਦਾ ਸਹਾਰਾ ਸੀ। ਛੱਬੀ ਅਕਤੂਬਰ ਨੂੰ ਉਸ ਦੇ ਸਾਥੀਆਂ ਨੇ ਦੁਬਈ ਤੋਂ ਕਾਲ ਕਰਕੇ ਦੱਸਿਆ ਕਿ ਨਵਜੋਤ ਆਪਣੇ ਕਮਰੇ ਵਿੱਚ ਮ੍ਰਿਤਕ ਮਿਲਿਆ ਹੈ। ਪਹਿਲਾਂ ਪਰਿਵਾਰ ਨੂੰ ਯਕੀਨ ਨਹੀਂ ਹੋਇਆ, ਪਰ ਬਾਅਦ ਵਿੱਚ ਸਾਥੀਆਂ ਨੇ ਕਿਹਾ ਕਿ ਮੌਤ ਦਾ ਕਾਰਨ ਦਿਲ ਦਾ ਦੌਰਾ ਹੋ ਸਕਦਾ ਹੈ। ਹਾਲਾਂਕਿ ਅਸਲੀ ਕਾਰਨ ਹਜੇ ਵੀ ਸਾਫ਼ ਨਹੀਂ ਹੋਇਆ ਹੈ। ਨਵਜੋਤ ਆਪਣੇ ਪਿੱਛੇ ਬਜ਼ੁਰਗ ਮਾਪੇ, ਪਤਨੀ ਤੇ ਇੱਕ ਛੋਟਾ ਪੁੱਤਰ ਛੱਡ ਗਿਆ ਹੈ। ਖਬਰ ਸੁਣਦੇ ਹੀ ਮਾਂ ਰੋ ਰੋ ਕੇ ਬੇਹੋਸ਼ ਹੋ ਗਈ, ਜਦਕਿ ਪਿਤਾ ਵਾਰ-ਵਾਰ ਪੁੱਛ ਰਿਹਾ ਹੈ, ਹੁਣ ਅਸੀਂ ਕਿਵੇਂ ਜੀਵਾਂਗੇ?
ਸੀ
ਇਹ ਸਾਡੇ ਘਰਾਂ 'ਚੋਂ ਸੀਗਾ ਜੀ, ਇਹਨਾਂ ਨੂੰ ਗਏ ਨੂੰ ਦੋ ਮਹੀਨੇ ਹੋਏ ਸੀਗੇ ਜੀ।
ਪਿੱਛੋਂ ਕਿੰਨਾ ਟਾਈਮ ਹੋ ਗਿਆ ਗਏ ਨੂੰ?
ਇਹ ਚਾਰ ਚਾਰ ਪੰਜ ਸਾਲ ਤੋਂ ਜਾ ਰਿਹਾ ਸੀਗਾ ਜੀ, ਉੱਥੇ ਮਿਲ ਕੇ ਜਾਂਦਾ ਸੀਗਾ, ਹੁਣ ਦੋ ਮਹੀਨੇ ਹੋਏ ਸੀਗੇ ਇਹਨੂੰ ਗਏ ਨੂੰ।
ਕਿਹੜੀ ਜਗ੍ਹਾ ਗਏ ਸੀ?
ਇਹ ਦੁਬਈ ਗਏ ਹੋਏ ਸੀਗੇ ਜੀ।
ਆਉਣਾ ਸੀ ਵਾਪਸ ਇਹਨਾਂ ਨੂੰ?
ਇਹਦਾ ਨਾਮ ਨਵਜੋਤ ਸਿੰਘ ਸੀਗਾ ਜੀ।
ਔਰ ਵਾਪਸ ਕਦੋਂ ਆਉਣਾ ਸੀ ਇਹਨਾਂ ਨੂੰ?
ਇਹਨਾਂ ਨੇ ਵਾਪਸ ਹੁਣੇ ਆਉਣਾ ਸੀਗਾ ਥੋੜੇ ਦਿਨਾਂ ਤੱਕ।
ਅੱਛਾ, ਤੇ ਕਿਸ ਤਰ੍ਹਾਂ ਲੱਗਦਾ ਪਰਿਵਾਰ ਦਾ ਪਿੱਛੋਂ ਜਿਹੜਾ ਹੈਗਾ ਆ, ਪਰਿਵਾਰ 'ਚ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈਗਾ, ਕੌਣ ਕੌਣ
ਹਾਂਜੀ। ਦੇਖੋ ਜੀ, ਬਹੁਤ ਮਾੜਾ ਹੋਇਆ, ਕੱਲਾ ਕੱਲਾ ਸੀਗਾ ਜੀ ਮੁੰਡਾ, ਬਹੁਤ ਦੁੱਖ ਦੀ ਗੱਲ ਆ ਜੀ, ਬਹੁਤ ਮਾੜਾ ਹੋਇਆ। ਤੇ ਬਾਕੀ ਪਰਮਾਤਮਾ ਭਾਣਾ ਮੰਨਣ ਦਾ ਮਨ ਬਖਸ਼ੇ ਪਰਿਵਾਰ ਨੂੰ।
ਕੀ ਪਰਿਵਾਰ 'ਚ ਕੌਣ ਕੌਣ ਸੀ?
ਤੇ ਪਰਿਵਾਰ ਦੇ ਵਿੱਚ ਇਹਨਾਂ ਦੀ ਵਾਈਫ ਆ ਇੱਕ, ਤੇ ਬੇਟਾ ਛੋਟਾ ਜਿਹਾ ਜੀ ਇੱਕ, ਤੇ ਮਾਤਾ ਇਹਨਾਂ ਦੀ, ਇਹਨਾਂ ਦੇ ਫਾਦਰ ਨੇ।
ਕਿੱਥੇ ਵਿਆਹ ਹੋਇਆ ਸੀ ਇਹ?
ਇਹ ਆਪਣੇ ਬਗਲੀ ਰਹੇ ਹੋਏ ਸੀਗੇ ਜੀ।
ਦੁਬਈ ਵਿਆਹ ਹੋਇਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਤੇ ਮੈਰਿਜ ਹੋ ਗਈ ਪੰਜ ਛੇ ਸੱਤ ਸਾਲ ਹੋ ਗਏ ਜੀ।
ਤੇ ਬਾਈ ਪਹਿਲਾਂ ਨਹੀਂ ਗਈ ਆ ਬਾਹਰ ਜਾਂ ਇੱਥੇ ਜਦੋਂ?
ਨਹੀਂ, ਉਹ ਇੱਧਰ ਹੀ ਨੇ ਜੀ।
ਇੱਧਰ ਹੀ ਸੀ।
ਹਾਂਜੀ।
ਕੀ ਕਾਰੋਬਾਰ ਕੀ ਸੀ ਇਹਨਾਂ ਦਾ?
ਉਹ ਕਾਰੋਬਾਰ ਇਹਨਾਂ ਦਾ ਜੀ ਖੇਤੀਬਾੜੀ ਦਾ ਹੀ ਹੈ ਜੀ।
ਕਿੰਨੀ ਕੁ ਜ਼ਮੀਨ ਜ਼ਮੀਨ ਹੈਗੀ ਹੈ?
ਜ਼ਮੀਨ ਤਾਂ ਬਸ ਜੀ ਹੈਗੀ ਆ, ਗੁਜ਼ਾਰੇ ਜੋਗੀ ਹੈਗੀ ਆ ਜੀ।
ਤੇ ਤੇਰਾ ਲੱਗਦਾ ਕਿ
ਦੁਬਈ ਗਿਆ ਸੀਗਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਮਾਜਰੀ ਦਾ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਗਏ ਨੂੰ?
ਇਹਨੂੰ ਦੋ ਮਹੀਨੇ ਹੋ ਗਏ ਜੀ ਹੁਣ, ਪਹਿਲਾਂ ਵੀ ਗਏ ਇੱਕ ਦੋ ਵਾਰ।
ਤੇ ਪਿੱਛੋਂ ਕਿੰਨੇ ਟਾਈਮ ਹੋ ਜਾ ਜਾ ਚੁੱਕਾ ਗਏ ਨੂੰ?
ਇਹ ਤਿੰਨ ਸਾਲ ਦਾ ਜਾਂਦਾ ਜੀ ਇਹ। ਹਾਂ।
ਮੈਰਿਡ ਸੀ?
ਹਾਂਜੀ।
ਕੀ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਇਹਦੇ?
ਇਹਨਾਂ ਦਾ ਮਾਤਾ ਜੀ, ਪਿਤਾ, ਇੱਕ ਘਰ ਵਾਲੀ ਹੈ ਇਹਦੇ, ਇੱਕ ਬੱਚਾ ਛੇ ਸਾਲ।
ਭੈਣਾਂ ਵੀ ਸੀ ਇਹਦੀਆਂ?
ਭੈਣਾਂ ਵਿਆਹੀਆਂ ਹੋਈਆਂ ਨੇ ਜੀ।
ਜਿਹੜੀ ਘਰ ਵਾਲੀ ਇੱਥੇ ਰਹਿ ਰਹੀ ਹੈ, ਕਿਤੇ ਗਈ ਨਹੀਂ ਨਾਲ?
ਇੱਥੇ ਹੀ ਹੈ ਜੀ, ਉਰੇ ਹੈ।
ਉਰੇ ਰਹਿ ਰਹੀ ਹੈ।
ਹਾਂਜੀ।
ਤੇ ਕੀ ਸੀ ਪਰਿਵਾਰ, ਕੀ ਕਾਰੋਬਾਰ ਕੀ ਆ ਪਰਿਵਾਰ ਦਾ? ਫਾਦਰ ਕੀ ਕਰਦੇ ਹੈਗੇ ਇਹਦੇ?
ਖੇਤੀਬਾੜੀ ਕਰਦੇ ਨੇ।
ਹਾਂਜੀ।
ਤੇ ਕਮਾਉਣ ਵਾਲਾ ਕੌਣ ਸੀ ਵੈਸੇ ਇਹਨਾਂ ਦਾ ਮੇਨ?
ਕਮਾਉਣ ਵਾਲਾ ਤਾਂ ਇਹੀ ਸੀਗਾ ਜੀ, ਹੁਣ ਦਾ ਮੇਨ ਇਹੀ ਸੀਗਾ ਜੀ, ਹਾਂ।
ਇਹਨੇ ਹੀ ਕਮਾਉਣ। ਮਤਲਬ ਲੱਗਦਾ ਕਿ ਜੋ ਇਹ ਬਾਹਰ ਗਿਆ ਸੀ, ਘਰ ਦਾ ਗੁਜ਼ਾਰਾ ਤਦੀ ਚੱਲਦਾ ਸੀ?
ਹਾਂ, ਤਾਂ ਹੀ ਚੱਲਦਾ ਸੀਗਾ ਜੀ।
ਤੇ ਕਿੰਨੀ ਕੁ ਜ਼ਮੀਨ ਜਮੂਨ ਹੈਗੀ ਇਹਨਾਂ ਦੀ?
ਜ਼ਮੀਨ ਤਾਂ ਬਹੁਤ ਘੱਟ ਹੈ ਜੀ। ਹੂੰ।
ਮਤਲਬ ਵੀ ਗਰੀਬੀ ਕਰਕੇ ਬਾਹਰ ਜਾਣਾ ਪਿਆ ਇਹਨੂੰ ਕਿਸ ਤਰ੍ਹਾਂ?
ਹਾਂ ਜੀ, ਬਸ ਉਹ ਇੱਕ ਨੇ ਹਰੇਕ ਦਾ ਇਹੀ ਹੁੰਦਾ ਜੀ, ਬਸ ਵੀ ਪਰਿਵਾਰ ਦਾ ਗੁਜ਼ਾਰਾ ਚੱਲੇ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰਾਂ ਤੋਂ, ਜਿਹੜੇ ਇਹੋ ਜਿਹੇ ਨੌਜਵਾਨ ਬਾਹਰ ਜਾਂਦੇ ਆ, ਜਿਹਨਾਂ ਦੀ ਜਾ ਕੇ ਤਾਂ ਅਚਾਨਕ ਡੈਥ ਹੋ ਜਾਂਦੀ ਆ, ਤੇ ਆਪਣੇ ਹੀ ਮਤਲਬ ਦੇਸ਼ ਦੇ ਪਿੰਡਾਂ ਵਿੱਚ ਰਹਿ ਕੇ ਕੰਮਕਾਰ ਕਰ ਸਕਣ, ਕੀ ਮੰਗ ਕਰਦੇ ਹੋ?
ਬਸ ਕੰਮ ਤਾਂ ਇਹੀ ਕਰਦੇ ਆ ਜੀ, ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਤਾਂ ਹੀ ਬੰਦਾ ਬਾਹਰ ਜਾਂਦਾ ਜੀ। ਜੇ ਇੱਥੇ ਰੁਜ਼ਗਾਰ ਮਿਲੇ ਫਿਰ ਕਾਹਨੂੰ ਬਾਹਰ ਜਾਵੇ ਬੰਦਾ।